ਜੈ ਮਾਤਾ ਦੀ। ਦੋਸਤੋ, ਪੀਲੇ ਰੰਗ ਦਾ ਇਹ ਉਹ ਚਮਤਕਾਰੀ ਮੰਦਿਰ ਹੈ ਜਿੱਥੇ ਆ ਕੇ ਦੁਸ਼ਮਣਾਂ ਦੀ ਹੋ ਜਾਂਦੀ ਹੈ ਹਾਰ, ਕੋਰਟ ਕਚਹਿਰੀ ਦੇ ਕੇਸਾਂ 'ਚ ਮਿਲਦੀ ਹੈ ਜਿੱਤ ਤੇ ਸਦਾ ਦੇ ਲਈ ਦੁਸ਼ਮਣਾਂ ਤੋਂ ਮਿਲ ਜਾਂਦਾ ਛੁਟਕਾਰਾ। ਦੋਸਤੋ, himachal ਪ੍ਰਦੇਸ਼ 'ਚ ਸਥਿਤ ਇਹ ਮਾਤਾ ਬਗਲਾਮੁਖੀ ਦਾ ਪੀਲੇ ਰੰਗ ਦਾ ਚਮਤਕਾਰੀ ਮੰਦਿਰ ਹੈ। ਇਸ ਮੰਦਿਰ 'ਚ ਹਵਨ ਜੱਗ ਕਰਵਾਉਣ ਨਾਲ ਸ਼ਰਧਾਲੂਆਂ ਨੂੰ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇੱਥੇ ਆ ਕੇ ਵੱਡੇ ਵੱਡੇ ਫਿਲਮੀ ਐਕਟਰ ਤੇ ਰਾਜਨੀਤਿਕ ਲੋਕ ਹਵਨ ਜੱਗ ਕਰਾਉਂਦੇ ਨੇ ਅਤੇ ਇੱਥੇ ਹਵਨ ਜੱਗ ਕਰਕੇ ਹੀ ਮਹਾਭਾਰਤ ਦੇ ਸਮੇਂ ਪਾਂਡਵਾਂ ਨੇ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਮਾਤਾ ਬਗਲਾਮੁਖੀ ਦਾ ਮੰਦਿਰ ਪੀਲੇ ਰੰਗ ਦਾ ਮੰਦਿਰ ਹੈ ਅਤੇ ਸ਼ਰਧਾਲੂ ਪੀਲੇ ਰੰਗ ਦੇ ਵਸਤਰ ਪਹਿਨ ਕੇ ਹੀ ਮੰਦਿਰ ਦੇ ਵਿੱਚ ਹਵਨ ਜੱਗ ਕਰਾਉਂਦੇ ਨੇ। ਇਸ ਮੰਦਿਰ ਵਿੱਚ ਚੜ੍ਹਨ ਵਾਲੀ ਹਰ ਚੀਜ਼, ਪ੍ਰਸ਼ਾਦ, ਖੰਮਣੀ, ਵਸਤਰ, ਚੁੰਨੀ ਸਭ ਕੁਝ ਪੀਲੇ ਰੰਗ ਦਾ ਹੀ ਚੜ੍ਹਦਾ ਹੈ। ਇਸ ਦੇਵੀ ਨੂੰ ਪਤਾੰਬਰੀ ਦੇਵੀ ਵੀ ਕਿਹਾ ਜਾਂਦਾ ਹੈ ਕਿਉਂਕਿ ਇਹ ਦੇਵੀ ਪੀਲੇ ਰੰਗ ਦੇ ਜਲ ਚੋਂ ਪ੍ਰਗਟ ਹੋਈ ਸੀ ਅਤੇ ਇਸ ਦੇਵੀ ਨੇ ਪਤਾਲ ਵਿੱਚ ਲੁਕੇ ਇੱਕ ਵੱਡੇ ਰਾਖਸ਼ ਨੂੰ ਬਗਲੇ ਦਾ ਰੂਪ ਧਾਰਨ ਕਰਕੇ ਪਤਾਲ ਵਿੱਚ ਜਾ ਕੇ ਮਾਰਿਆ ਸੀ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਬਗਲਾਮੁਖੀ ਜੀ।